ਸਤਿ ਸ਼੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਫੇਰ ਆਪਣੀ ਵੀਡੀਓ ਹੈ ਬਾਈ ਨਦੀਨਾਂ, ਜਿਹੜੇ ਕਣਕ ਦੇ ਵਿੱਚ ਨਦੀਨ ਹੁੰਦੇ ਆ, ਕੰਟਰੋਲ ਨਹੀਂ ਹੁੰਦੇਗੇ, ਉਹਦੇ ਤੇ ਆਪਣੀ ਵੀਡੀਓ ਹੈ। ਮੈਂ ਹਰ ਵੀਡੀਓ ਦੇ ਵਿੱਚ ਦੱਸਦਾ ਹੁੰਦਾ ਵੀ ਮੈਂ ਜਿਹੜਾ ਆਪ ਤਜਰਬਾ ਮੇਰਾ ਕੀਤਾ ਹੋਵੇ, ਮੈਂ ਉਹੀ ਤੁਹਾਡੇ ਨਾਲ ਸਾਂਝਾ ਕਰਦਾ ਹੁੰਦਾ। ਸਭ ਤੋਂ ਪਹਿਲਾਂ ਤਾਂ ਗੱਲ ਕਰ ਲਈਏ ਵੀ ਜਿਹੜੀ ਸਪਰੇਅ ਆਪਾਂ ਬਿਜਾਈ ਦੇ ਸਮੇਂ ਕਰਦੇ ਹਾਂ ਨਦੀਨਾਂ ਵਾਲੀ, 3 ਦਿਨਾਂ ਦੇ ਵਿੱਚ ਵਿੱਚ ਕਰਨੀ ਹੁੰਦੀ ਹੈ, 72 ਘੰਟਿਆਂ ਦੇ ਵਿੱਚ ਵਿੱਚ। ਸਾਨੂੰ ਚੌਥਾ ਸਾਲ ਹੈ ਕਰਦਿਆਂ ਨੂੰ, ਇਸ ਸਾਲ ਵੀ ਅਸੀਂ ਕਰੀ ਹੈ, ਸਾਰੀ ਕਣਕ ਤੇ ਕਰੀ ਹੈ, ਤੇ ਸਾਨੂੰ ਤਾਂ ਆਏ ਸਾਲ ਹੀ ਰਿਜ਼ਲਟ ਉਹਦਾ ਬਹੁਤ ਵਧੀਆ ਮਿਲਦਾ ਹੈਗਾ। ਜੇ ਉਹਦਾ ਨਹੀਂ ਰਿਜ਼ਲਟ ਆਉਂਦਾ ਤਾਂ ਉਹਦੇ ਵੀ ਕਈ ਕਾਰਨ ਬਣ ਜਾਂਦੇ ਆ। ਅਸੀਂ ਸਾਰੀਆਂ ਕੰਪਨੀਆਂ ਦੀ, ਤਿੰਨ ਚਾਰ ਕੰਪਨੀਆਂ ਦੀ ਕਰੀ ਹੈ ਸਪਰੇਅ ਉਹ। ਇਸ ਵਾਰ ਤਾਂ ਮੇਰਾ ਖਿਆਲ ਜ਼ਿਆਦਾ ਕੰਪਨੀਆਂ ਦੀ ਕਰਤੀ ਹੋਊ, ਮੇਰੇ ਹੁਣ ਯਾਦ ਨਹੀਂ ਸਾਰੀਆਂ। ਸਸਤੀ ਵੀ ਕਰੀ ਹੈ ਤੇ ਮਹਿੰਗੀ ਵੀ ਕਰੀ ਹੈ। ਆਏ ਸਾਲ ਹੀ ਅਸੀਂ ਐਂ ਕਰਦੇ ਹੁੰਦੇ ਆ ਤੇ ਸਾਰੀਆਂ ਦਾ ਰਿਜ਼ਲਟ ਹੀ ਵਧੀਆ ਆਉਂਦਾ ਹੈਗਾ। ਕਾਰਨ ਕੀ ਬਣ ਜਾਂਦਾ ਕਈ ਵਾਰੀ ਰਿਜ਼ਲਟ ਨਹੀਂ ਆਉਂਦਾ? ਵੀ ਜਦੋਂ ਤੀਜੇ ਦਿਨ ਤੋਂ ਵੀ ਆਪਾਂ ਨੂੰ ਕਈ ਵਾਰੀ ਚੌਥਾ ਦਿਨ ਟੱਪ ਜਾਂਦਾ। ਇਸ ਵਾਰ ਵੀ ਮੈਂ ਕਈ ਕਿਸਾਨ ਭਰਾ ਸਾਡੇ ਪਿੰਡ ਦੇ ਵਿੱਚ ਦੇਖੇ ਆ ਤੇ ਆਪਾਂ ਵੀ ਸਪਰੇਅ ਕਰਦੇ ਆ ਉਹਦੇ ਨਾਲ, ਬੂਮ ਜੇ ਨਾਲ। ਤੇ ਜੇ ਪੁੱਛ ਲੈਂਦੇ ਸੀ ਕਿਸੇ ਨੂੰ ਵੀ, ਕਹਿੰਦੇ ਯਾਰ ਸਪਰੇਅ ਕਰਨੀ ਆ ਸਾਡੇ, ਕਰ ਦਿਓ ਬੂਮ ਨਾਲ, ਤੇ ਆਪਾਂ ਕਰ ਦਿੰਦੇ ਸੀ। ਸੀਗਾ ਆਪਣੇ ਕੋਲ ਡਰਾਈਵਰ ਸੀਗਾ ਤੇ ਬੂਮ ਵੀ ਹੈਗਾ। ਤੇ ਵੀ ਜੇ ਪੁੱਛਦੇ ਵੀ ਕਿੰਨੇ ਦਿਨ ਹੋ ਗਏ ਕਣਕ ਬੀਜੇ ਨੂੰ, ਕਹਿ ਦਿੰਦੇ ਯਾਰ ਅੱਜ ਚੌਥਾ ਦਿਨ ਆ। ਜੇ ਉਹਨੂੰ ਕਹਿ ਦਿੰਦੇ ਵੀ ਯਾਰ ਨਾ ਕਰ, ਚੌਥੇ ਦਿਨ ਉਹ ਰਿਜ਼ਲਟ ਨਹੀਂ ਆਉਂਦਾ, ਕਹਿ ਦਿੰਦੇ ਨਹੀਂ ਯਾਰ ਤੂੰ ਕੰਮ ਨਿਬੇੜ ਦੇ, ਕਰ ਦੇ। ਤਾਂ ਕਈ ਕਾਰਨ ਬਣ ਜਾਂਦੇ ਆ ਜਿਹੜਾ ਰਿਜ਼ਲਟ ਨਹੀਂ ਆਉਂਦਾ। ਮੈਂ ਤਾਂ ਇਹ ਸਮਝਦਾ ਵੀ ਜਿਹੜੀ ਆਪਾਂ 72 ਘੰਟਿਆਂ ਦੇ ਵਿੱਚ ਵਿੱਚ ਕਰਦੇ ਆ, ਜਿਹੜਾ ਅਸੀਂ ਕਰਦੇ ਆ, ਸਾਡੀ ਤਾਂ ਕੋਸ਼ਿਸ਼ ਹੁੰਦੀ ਆ ਵੀ ਬੀਜ ਕੇ ਜਾਂ ਤਾਂ ਉੱਦਾਂ ਹੀ ਕਰ ਦਈਏ ਜਾਂ ਅਗਲੇ ਦਿਨ ਕਰ ਦਈਏ, ਤੀਜਾ ਦਿਨ ਵੀ ਨਾ ਪੈਣ ਦਈਏ। ਤੀਜੇ ਦਿਨ ਹੋ ਜੇ ਤਾਂ ਜ਼ਿਆਦਾ ਵਧੀਆ, ਚੌਥਾ ਨਾ ਪਵੇ, ਤੀਜੇ ਦਿਨ ਤੱਕ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ। ਦੂਜੇ ਦਿਨ ਹੀ ਹੋ ਜੇ ਤਾਂ ਜ਼ਿਆਦਾ ਵਧੀਆ। ਹੁਣ ਰਿਜ਼ਲਟ ਨਾ ਆਉਣ ਦਾ ਕਾਰਨ ਕੀ ਹੈ? ਇੱਕ ਤਾਂ ਜਿਹੜੀ ਆਪਾਂ ਭੂੰਡਿਆਂ ਨਾਲ ਸਪਰੇਅ ਕਰਾਉਂਦੇ ਆ, ਜਿਹੜੇ ਹੁੰਦੀ ਹੈ ਡਰੰਮੀ 25 ਲੀਟਰ ਵਾਲੀ ਹੁੰਦੀ ਹੈ, ਆਪਾਂ ਕਈ ਵਾਰੀ ਚਾਰ ਜਾਂ ਪੰਜ ਢੋਲੀਆਂ ਪਾਤੀਆਂ, ਉਹਦੇ ਨਾਲ ਰਿਜ਼ਲਟ ਨਹੀਂ ਆਉਂਦਾ ਗਾ। ਉਹਦੇ ਨਾਲ ਵੀ ਉੱਗਰ ਆਉਂਦਾ ਤੇ ਬਾਅਦ ਚ ਵੀ ਨਹੀਂ ਗਾ ਮਰਦਾ। ਹੁਣ ਉੱਗਰ, ਇਹ ਵੀ ਆਪਾਂ ਗੱਲ ਸਾਂਝੀ ਕਰਦੇ ਹਾਂ, ਜਿਹੜਾ ਉੱਗਰ ਆਉਂਦਾ ਹੈਗਾ ਉਹ 20 ਦਿਨਾਂ ਦੇ ਵਿੱਚ ਜਾਂ 25 ਦਿਨਾਂ ਦੇ ਵਿੱਚ ਕਣਕ ਨੂੰ ਪਾਣੀ ਲੱਗਣਾ ਜ਼ਰੂਰੀ ਹੁੰਦਾ ਤੇ ਮਰ ਜਾਂਦਾ। ਕਾਰਨ ਇਹ ਹੁੰਦਾ ਵੀ ਜਦੋਂ ਸਪਰੇਅ ਆਪਾਂ ਇਹ ਕਰਦੇ ਹਾਂ ਗੁੱਲੀ ਡੰਡੇ ਵਾਲੀ, ਜਿਹੜੀ 72 ਘੰਟਿਆਂ ਦੇ ਵਿੱਚ ਵਿੱਚ ਕਰਨੀ ਹੁੰਦੀ ਹੈ, ਵੀ ਪਾਣੀ ਜਿਹੜਾ ਆਪਾਂ ਸਪਰੇਅ ਕਰਦੇ ਹਾਂ, ਪਾਣੀ ਲੱਗਣਾ ਬਹੁਤ ਜ਼ਰੂਰੀ ਹੈ। 200 ਲੀਟਰ ਪਾਣੀ ਘੱਟੋ ਘੱਟ 150 ਤੋਂ ਉੱਪਰ ਉੱਪਰ ਲੱਗੇ। ਸਾਡੇ ਕੋਲੇ 600 ਲੀਟਰ ਵਾਲੀ ਹੈਗੀ ਹੈ ਟੈਂਕੀ, ਡਰਮ ਹੈ, ਤੇ ਅਸੀਂ ਉਹ 3 ਕਿੱਲਿਆਂ 'ਚ ਪਾਉਣ, ਸੌਰੀ, 3.5 ਕਿੱਲਿਆਂ 'ਚ ਪਾਉਂਦੇ ਰਹੇ ਹਾਂ, ਤਾਂ ਸਾਨੂੰ ਵਧੀਆ ਰਿਜ਼ਲਟ ਆਉਂਦਾ ਰਿਹਾ। ਜੇ ਆਪਾਂ ਪਾਣੀ 100 ਲੀਟਰ ਲਾਤਾ ਜਾਂ 125 ਲਾਤਾ, ਫਿਰ ਉਹਦਾ ਰਿਜ਼ਲਟ ਘਟ ਜਾਂਦਾ। ਇੱਕ ਵਾਹਣ 'ਚ ਸਿੱਲ ਹੋਣੀ ਜ਼ਰੂਰੀ ਹੈ, ਸਿੱਲਾ ਗਿੱਲ ਪੂਰੀ ਹੋਵੇ, ਵੱਤਰ ਹੋਵੇ। ਜੇ ਵਾਹਣ ਖੁਸ਼ਕ ਹੋ ਗਿਆ, ਫਿਰ ਵੀ ਉਹਦਾ ਰਿਜ਼ਲਟ ਘਟ ਜਾਂਦਾ।
ਮਤਲਬ ਸਾਨੂੰ ਚੌਥਾ ਸਾਲ ਆ, ਸਾਨੂੰ ਉਹਦਾ ਰਿਜ਼ਲਟ ਵੀ ਬਹੁਤ ਵਧੀਆ ਆਉਂਦਾ ਆਇਆ, ਇਸ ਵਾਰ ਵੀ ਆਇਆ। ਮੈਂ ਇੱਕ ਵੀਡੀਓ ਦੇਖੀ, ਉਹਦੇ 'ਚ ਦੱਸੀ ਜਾਂਦੇ ਸੀ ਵੀ ਜਿਵੇਂ ਐਤਕੀ ਬਾਰਿਸ਼ ਹੋ ਗਈ ਸੀਗੀ ਜਦੋਂ ਕਣਕ ਦੀ ਬਿਜਾਈ ਹੋਈ ਹੈ, ਵੀ ਕਹਿੰਦੇ ਯਾਰ ਉਹ ਕਰੀ ਸੀ ਜਿਹੜੀ ਆਪਾਂ 3 ਦਿਨਾਂ ਦੇ 72 ਘੰਟੇ ਦੇ ਵਿੱਚ ਵਿੱਚ ਕਰਦੇ ਹੁੰਦੇ ਆ, ਤੇ ਬਾਰਿਸ਼ ਹੋ ਗਈ ਤੇ ਕਣਕ ਸਾਰੀ ਮੱਚ ਗਈ। ਸਾਡੇ ਵੀ ਘੱਟੋ ਘੱਟ ਵੀ ਮੇਰਾ ਖਿਆਲ ਹੈ ਸਾਡੇ 10 ਤੇ 15-18 ਕਿੱਲਿਆਂ ਦੇ ਕਰੀ ਵੀ ਸੀ ਤੇ ਬਾਰਿਸ਼ ਹੋ ਗਈ ਸੀ। ਕੋਈ ਇੱਕ ਪੈਸੇ ਦਾ ਕਣਕ ਨੂੰ ਨੁਕਸਾਨ ਨਹੀਂ ਗਾ ਹੋਇਆ, ਬਹੁਤ ਸੋਹਣੀ ਕਣਕ ਖੜੀ ਹੈ ਬਾਬੇ ਦੀ ਕਿਰਪਾ ਨਾਲ। ਤੇ ਦੂਜੀ ਗੱਲ ਤੁਸੀਂ ਹੋਰ ਦੇਖੋ ਤੁਸੀਂ ਵੀ ਅਸੀਂ ਬਾਰਿਸ਼ ਹੋ ਗਈ ਸੀਗੀ, ਜਿਵੇਂ ਬੀਜੀ ਨੂੰ ਹੋ ਗਏ ਸੀਗੇ ਕਣਕ ਨੂੰ 4-5 ਦਿਨ ਤੇ ਬਾਰਿਸ਼ ਹੋ ਗਈ। ਬਾਰਿਸ਼ ਹੋਈ ਥੋੜ੍ਹੀ ਸੀ ਤੇ ਕਰੰਡ ਮਤਲਬ ਕਣਕ ਕਰੰਡ ਹੋ ਗਈ ਸੀ, ਅਸੀਂ ਕਰੰਡ ਵੀ ਭੰਨੀ ਤੇ ਉਹਦੇ 'ਚ ਵੀ ਗੁੱਲੀ ਸਿੱਟਾ ਨਹੀਂ ਉਗਰਿਆ ਗਾ। ਮਤਲਬ ਵਧੀਆ ਰਿਜ਼ਲਟ ਮਿਲਿਆ, ਕੋਈ ਨੁਕਸਾਨ ਨਹੀਂ ਗਾ ਹੋਇਆ ਗਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਗੁੱਲੀ ਡੰਡਾ ਉੱਗਰਿਆ ਆਉਂਦਾ ਉਹਦੇ ਤੇ ਰਿਜ਼ਲਟ ਜਿਹੜਾ ਜੇ ਆਪਣੇ ਤੋਂ ਸਪਰੇਅ ਨਹੀਂ ਹੋਈ ਬਿਜਾਈ ਦੇ ਟਾਈਮ, ਤਾਂ ਗੁੱਲੀ ਡੰਡਾ ਜਿਹੜਾ ਹੁਣ ਉੱਗਰਿਆ, ਜਿਹੜੀ ਆਪਾਂ ਹੁਣ ਸਪਰੇਅ ਕਰਨੀ ਹੈ ਕਣਕ ਨੂੰ ਪਾਣੀ ਲਾ ਕੇ, ਉਹਦੇ ਤੇ ਧਿਆਨ ਰੱਖਣ ਵਾਲੀਆਂ 2-3 ਗੱਲਾਂ ਹੈ। ਰਿਜ਼ਲਟ ਆਪਾਂ ਨੂੰ ਜ਼ਰੂਰ ਆਊਗਾ ਜੇ ਆਪਾਂ ਉਹਨਾਂ ਗੱਲਾਂ ਦਾ ਧਿਆਨ ਰੱਖ ਲਿਆ। ਪਹਿਲੀ ਗੱਲ ਤਾਂ ਇਹ ਹੀ ਹੈ ਵੀ ਪਾਣੀ ਜਿਹੜਾ ਆਪਾਂ ਲਾਉਣਾ ਸਪਰੇਅ ਕਰਨ ਵੇਲੇ ਘੱਟੋ ਘੱਟ ਵੀ 200 ਲੀਟਰ ਪਾਣੀ ਲੱਗੇ। 200 ਤੋਂ ਘੱਟ ਜੇ 170 ਲੀਟਰ ਲੱਗ ਜੇ ਜਾਂ 75 ਲੀਟਰ ਲੱਗ ਜੇ ਤਾਂ ਵੀ ਬਹੁਤ ਹੈ। 150 ਤੋਂ ਉੱਪਰ ਉੱਪਰ ਲੱਗੇ, 200 ਲੀਟਰ ਲੱਗ ਜੇ ਤਾਂ ਬਹੁਤ ਵਧੀਆ ਹੈ, ਤੁਹਾਨੂੰ ਰਿਜ਼ਲਟ 100% ਆਊਗਾ, ਚਾਹੇ ਜਿਹੜੀ ਮਰਜ਼ੀ ਸਪਰੇਅ ਕਰ ਲਓ। ਦੂਜੀ ਗੱਲ ਵੀ ਜੇ ਆਪਾਂ ਸਪਰੇਅ ਗੁੱਲੀ ਡੰਡਾ ਆਪਣੇ ਜ਼ਿਆਦਾ ਹੋ ਗਿਆ, 200 ਲੀਟਰ ਆਪਾਂ ਪਾਣੀ ਲਾਉਣਾ। ਦੂਜੀ ਗੱਲ ਇਹ ਹੈ ਵੀ ਆਪਾਂ ਸਪਰੇਅ ਕਰਨੀ ਹੈ, ਜੇ ਆਪਾਂ ਬੂਮ ਨਾਲ ਕਰਾਉਣੀ ਆ, ਫੁਹਾਰਿਆਂ ਵਾਲੇ ਬੂਮ ਨਾਲ, ਗੰਨਾਂ ਵਾਲਾ ਨਾ ਹੋਵੇ, ਗੰਨਾਂ ਨਾਲ ਲੱਗੀਆਂ ਹੋਣ। ਜਿਵੇਂ ਕਈ ਵਾਰੀ ਡਰੰਮ ਦੇ 4 ਜਾਂ 2 ਗੰਨਾਂ ਲੱਗੀਆਂ ਹੁੰਦੀਆਂ, ਗੰਨਾਂ ਪ੍ਰੈਸ਼ਰ 'ਤੇ ਚੱਲਦੀਆਂ, ਗੰਨਾਂ ਨਾਲ ਨਹੀਂ, ਫੁਹਾਰਿਆਂ ਵਾਲਾ ਹੋਵੇ ਤੇ ਫੁਹਾਰੇ ਵੀ ਪੂਰੇ ਨੀਵੇਂ ਕੀਤੇ ਹੋਣ, ਮਤਲਬ ਧਰਤੀ ਨਾਲੋਂ 2 ਜਾਂ 2.5 ਜਾਂ 3 ਫੁੱਟ, 2-2.5 ਫੁੱਟ ਉੱਚੇ ਹੋਣ ਤੇ ਪਾਣੀ 200 ਲੀਟਰ ਲੱਗੇ, ਤਾਂ ਰਿਜ਼ਲਟ ਤੁਹਾਨੂੰ 100% ਆਊਗਾ, ਜਿਹੜੀ ਮਰਜ਼ੀ ਸਪਰੇਅ ਕਰ ਲਓ। ਹੁਣ ਇਹਦੇ 'ਚ ਕਈ ਭਰਾ ਕਹਿਣਗੇ ਵੀ 200 ਲੀਟਰ ਤਾਂ ਪਾਣੀ ਲੱਗਦਾ ਹੀ ਨਹੀਂਗਾ। ਲੱਗਦਾ ਜੇ ਢੋਲੀਆਂ ਨਾਲ ਵੀ ਆਪਾਂ ਲਾਉਣਾ, ਤੁਸੀਂ 8 ਢੋਲਕੀਆਂ ਲਾ ਦਿਓ, 200 ਲੀਟਰ ਲੱਗੂਗਾ। ਜੇ ਕਹਿਰੀ ਇੱਕ ਵਾਰੀ 'ਚ ਨਹੀਂ 200 ਲੀਟਰ ਲੱਗਦਾ ਤਾਂ ਤੁਸੀਂ ਦੂਹਰੀ ਸਪਰੇਅ ਕਰ ਦਿਓ। ਹੁਣ ਕਈ ਭਰਾ ਕਹਿਣਗੇ ਵੀ ਦੂਹਰੀ ਦਾ ਨੁਕਸਾਨ ਹੋ ਜਾਂਦਾ ਜੇ ਆਪਾਂ ਲੀਡਰ ਵਾਲਾ ਸਾਲਟ ਕਰਦੇ ਹਾਂ ਜਾਂ ਐਟਲਾਂਟਸ ਵਾਲਾ ਸਾਲਟ ਕਰਦੇ ਹਾਂ, ਕਣਕ ਦਬ ਜਾਂਦੀ ਹੈ। ਕਣਕ ਉੱਥੇ ਦਬਦੀ ਹੈ ਜਿੱਥੇ ਆਪਾਂ 100 ਲੀਟਰ ਪਾਣੀ ਲਾਉਣੇ ਆ, ਉੱਥੇ ਕਣਕ ਦਬ ਜਾਂਦੀ ਹੈ, ਗੁੱਲੀ ਡੰਡਾ ਮਰਦਾ ਨਹੀਂਗਾ। ਜੇ 200 ਲੀਟਰ ਪਾਣੀ ਲਾਇਆ ਆਪਾਂ, 200 ਲੀਟਰ ਪਾਣੀ ਲਾ ਕੇ ਸਪਰੇਅ ਕਰਦੇ ਹਾਂ, ਗੁੱਲੀ ਡੰਡਾ ਵੀ ਮਰੂਗਾ, ਕਣਕ ਵੀ ਨਹੀਂ ਦਬਣੀ। ਸੋ 200 ਲੀਟਰ ਪਾਣੀ ਲੱਗਣਾ ਬਹੁਤ ਜ਼ਰੂਰੀ ਹੈ। ਤਾਂ ਤੀਜੀ ਗੱਲ ਇਹ ਹੈ ਵੀ ਗੁੱਲੀ ਡੰਡਾ ਤੁਹਾਡਾ 2 ਜਾਂ 4 ਪੱਤੀਆਂ ਦਾ ਹੋਵੇ, ਇਸ ਤੋਂ ਵੱਡਾ ਨਾ ਹੋਵੇ। ਕਈ ਕਿਸਾਨ ਕਹਿ ਦਿੰਦੇ ਆ ਯਾਰ ਆਪਾਂ ਇੱਕ ਪਾਣੀ ਲਾਇਆ ਤੇ ਇੱਕ ਹੋਰ ਲਾ ਦਈਏ, ਫੇਰ ਆਪਾਂ ਕਰਾਂਗੇ ਗੁੱਲੀ ਡੰਡੇ ਵਾਲੀ ਸਪਰੇਅ, ਵੱਡਾ ਹੋ ਜਾਊਗਾ। ਜੇ 7-8 ਪੱਤੀਆਂ ਦਾ ਹੋ ਗਿਆ ਗੁੱਲੀ ਡੰਡਾ ਤੁਹਾਡਾ ਇੰਨਾ ਇੰਨਾ ਵੱਡਾ ਹੋ ਗਿਆ, ਜਿਹੜੀ ਮਰਜ਼ੀ ਸਪਰੇਅ ਕਰ ਲਓ, ਗੁੱਲੀ ਡੰਡਾ ਨਹੀਂ ਮਰਨਾ ਗਾ।
ਪਹਿਲੇ ਪਾਣੀ ਤੇ ਕਰੋ। ਪਹਿਲੇ ਪਾਣੀ ਤੇ ਮਤਲਬ ਜਿਵੇਂ ਸਾਡਾ ਏਰੀਆ ਮਲੋਟ ਏਰੀਆ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਇਹ ਸਾਰਾ ਹੀ ਏਰੀਆ ਵਾਟਰ ਲੈਵਲ ਇੱਥੇ ਉੱਤੇ ਹੈ। ਇੱਥੇ ਤਾਂ ਹੁਣ ਪਹਿਲਾ ਪਾਣੀ ਜਦੋਂ ਲਾਤਾ ਆਪਾਂ 25 ਦਿਨਾਂ ਤੋਂ ਮੰਨ ਲਓ ਪਹਿਲਾ ਪਾਣੀ ਲਾਤਾ ਤੇ 25 ਦਿਨ ਫੇਰ ਵਾਹਣ ਵੱਤਰ ਨਹੀਂ ਆਉਂਦਾ, 2 ਮਹੀਨਿਆਂ ਦੇ ਨੇੜੇ ਕਣਕ ਹੋ ਜਾਂਦੀ ਹੈ। ਜਿਹੜਾ ਨਾਲ ਹੀ ਉੱਗਿਆ ਗੁੱਲੀ ਡੰਡਾ 2 ਮਹੀਨਿਆਂ ਦੇ ਨੇੜੇ ਹੋ ਜਾਂਦਾ। ਤੇ ਜੇ ਦੂਜਾ ਪਾਣੀ ਲਾਤਾ ਤਾਂ ਫਿਰ ਤਾਂ ਉਹ ਜਦੋਂ ਨੂੰ ਵਾਹਣ ਵੱਤ ਆਊਗਾ ਕਿਤੇ ਮਤਲਬ ਉਹ ਮਰਨਾ ਹੀ ਨਹੀਂਗਾ। ਦੂਜੇ ਪਾਣੀ ਦਾ ਮਤਲਬ ਉੱਥੇ ਹੈ ਜਿੱਥੇ ਵਾਟਰ ਲੈਵਲ ਥੱਲੇ ਆ ਜਾਂ ਵਾਹਣ ਖੁਸ਼ਕ ਹੈ। ਜਦੋਂ ਪਾਣੀ ਲਾਤਾ, ਵਾਹਣ ਵੱਤ ਆ ਗਿਆ, ਤਾਂ ਦੂਜਾ ਫਿਰ 10 ਦਿਨਾਂ ਤੋਂ ਲਾਤਾ, ਵੱਤ ਆ ਗਿਆ, ਫਿਰ ਕਰਤੀ। ਗੁੱਲੀ ਡੰਡਾ 2 ਜਾਂ 4 ਪੱਤੀਆਂ ਦਾ ਹੋਵੇ। ਡਰੰਮ ਨਾਲ ਆਪਾਂ ਫੁਹਾਰਿਆਂ ਵਾਲੇ ਡਰੰਮ ਨਾਲ ਸਪਰੇਅ ਕਰਨੀ ਹੈ। 200 ਲੀਟਰ ਤੋਂ ਘੱਟ ਪਾਣੀ ਨਹੀਂ ਲਾਉਣਾ, 200 ਲੀਟਰ ਪਾਣੀ ਲਾ ਕੇ ਕਰਨੀ ਹੈ। ਤੁਸੀਂ ਚਾਹੇ ਲੀਡਰ ਵਾਲਾ ਸਾਲਟ ਕਰ ਲਓ, ਚਾਹੇ ਟੌਪਿਕ ਵਾਲਾ ਕਰ ਲਓ, ਤੁਹਾਨੂੰ ਰਿਜ਼ਲਟ ਆਊਗਾ ਹੀ ਆਊਗਾ, ਵਧੀਆ ਰਿਜ਼ਲਟ ਮਿਲੂਗਾ। ਤੇ ਜੇ ਗੁੱਲੀ ਡੰਡਾ ਹੋ ਗਿਆ ਵੱਡਾ ਤੇ ਆਪਾਂ ਭੂੰਡਿਆਂ ਜਾਂ ਨਾਲ ਸਪਰੇਅ ਕਰਨ ਲੱਗ ਪਏ, 3-4 ਡਰੰਮੀਆਂ ਜਿਹੀਆਂ ਪਾਤੀਆਂ ਉਹਦੇ ਨਾਲ, ਉਹਦੇ ਨਾਲ ਰਿਜ਼ਲਟ ਨਹੀਂ ਮਿਲਣਾਗਾ। ਉਹਦੇ ਨਾਲ ਬਹੁਤ ਸਪਰੇਅ ਬਾਈ ਜੀ ਭਾਫ ਬਣ ਕੇ ਉੱਡਦੀ ਹੈ, ਬਹੁਤ ਘੱਟ ਰਿਜ਼ਲਟ ਆਉਂਦਾ। ਸਾਡੇ ਕੋਲ ਵੀ ਉਹ ਦੋ ਭੂੰਡੇ ਜਿਹੇ ਹੈਗੇ, ਅਸੀਂ ਕਰ ਕਰ ਮੱਥਾ ਮਾਰ ਮਾਰ ਵੇਖਿਆ, ਉਹਦੇ ਨਾਲ ਰਿਜ਼ਲਟ ਨਹੀਂ ਗਾ ਆਉਣਾਗਾ। ਸੋ ਫੁਹਾਰਿਆਂ ਵਾਲਾ ਡਰੰਮ, ਫੁਹਾਰੇ ਥੱਲੇ ਨੂੰ ਹੋਣ, ਪਾਣੀ 200 ਲੀਟਰ ਹੋਵੇ, ਜਿਹੜੀ ਤੁਸੀਂ ਮਰਜ਼ੀ ਸਪਰੇਅ ਕਰ ਲਓ, ਵਧੀਆ ਰਿਜ਼ਲਟ ਆਊਗਾ। ਜੇ ਪਹਿਲੇ ਪਾਣੀ ਤੇ ਆਪਾਂ ਕਰਦੇ ਹਾਂ, ਕੁਛ ਗੁੱਲੀ ਡੰਡਾ 4, 3 ਜਾਂ 4 ਪੱਤੀਆਂ ਦਾ, ਕੁਛ ਸਿਰ ਦੇ ਵਾਲਾਂ ਵਾਂਗੂ ਖੜਾ ਹੁੰਦਾ, ਤਾਂ ਤੁਸੀਂ ਆਪ ਦਾ ਕੋਈ ਵੀ ਤਜਰਬੇ ਨਾਲ ਕਰ ਸਕਦੇ ਹੋ। ਜਿਵੇਂ ਕਈ ਕਿਸਾਨ ਕਰਦੇ ਆ, 1 ਲੀਟਰ ਲੀਡਰ ਵਾਲਾ ਸਾਲਟ ਲੈ ਲਿਆ ਤੇ 2 ਟੌਪਿਕ ਵਾਲੇ ਸਾਲਟ ਲੈ ਕੇ, 2 ਯੂਨਿਟ ਟੌਪਿਕ ਵਾਲੇ ਲੈ ਲਏ ਪੈਕਟ ਤੇ 1 ਲੀਡਰ ਵਾਲਾ ਲੈ ਕੇ 2 ਕਿੱਲਿਆਂ 'ਚ ਕਰਤਾ, ਉਹਦੇ ਨਾਲ ਰਿਜ਼ਲਟ ਵਧੀਆ ਮਿਲਦਾ। ਪਾਣੀ 200 ਲੀਟਰ ਲੱਗਣਾ ਬਹੁਤ ਜ਼ਰੂਰੀ ਹੁੰਦਾ, ਉਹਦੇ ਨਾਲ ਬਰੀਕ ਵੀ ਮਰ ਜਾਂਦਾ ਤੇ ਜਿਹੜਾ 3-4 ਪੱਤੀ ਦਾ ਉਹ ਵੀ ਮਰ ਜਾਂਦਾ ਹੈਗਾ। ਸੋ ਮੇਨ ਗੱਲ ਇਹ ਹੈ, ਮੈਂ ਬੇਨਤੀ ਕਰਦਾ ਵਾਰੀ-ਵਾਰੀ ਵੀ ਪਾਣੀ ਤੁਹਾਡਾ 200 ਲੀਟਰ ਸਪਰੇਅ 'ਚ ਲੱਗੇ ਹੀ ਲੱਗੇ, 170-75 ਤਾਂ ਲੱਗੇ ਹੀ ਲੱਗੇ ਹਰ ਹਾਲਤ ਦੇ ਵਿੱਚ। 4 ਢੋਲੀਆਂ ਦੇ ਪਿੱਛੇ ਨਾ ਰਹਿਓ ਜੇ ਵੀ ਆਪਾਂ 4 ਢੋਲੀਆਂ ਲਾਤੀਆਂ ਹੋ ਗਈਆਂ। ਕਈ ਕਿਸਾਨ ਭਰਾ ਇਸ ਗਲਤਫਹਿਮੀ 'ਚ ਵੀ ਹੁੰਦੇ ਆ ਵੀ ਯਾਰ ਆਪਾਂ ਲੀਡਰ ਵਾਲਾ ਸਾਲਟ ਕਰਦੇ ਹਾਂ ਜਾਂ ਐਟਲਾਂਟਸ ਵਾਲਾ ਸਾਲਟ ਕਰਦੇ ਹਾਂ, ਬਾਇਰ ਦੀ ਜਿਹੜੀ ਆਉਂਦੀ ਹੈ, ਵੀ ਯਾਰ 4 ਕੁ ਢੋਲੀਆਂ ਲਾ ਦੇ, ਕਣਕ ਦਬਦੀ ਨਹੀਂ ਗੀ, ਕਣਕ 'ਤੇ ਨੁਕਸਾਨ ਨਾ ਹੋਵੇ। ਜੇ 4 ਲਾਈਆਂ ਤਾਂ ਕਣਕ 'ਤੇ ਨੁਕਸਾਨ ਕਰੂਗੀ ਕਰੂਗੀ, ਜੇ 8 ਲਾਈਆਂ ਫਿਰ ਨਹੀਂ ਹੋਣਾਗਾ, ਦੂਰੀ ਕਰਦੇ ਹਾਂ ਤਾਂ। ਸੋ ਇਹ ਬੇਨਤੀ ਹੈ ਵੀ ਪਾਣੀ ਆਪਾਂ ਪੂਰਾ ਸਪਰੇਅ ਵੇਲੇ ਲਾ ਕੇ ਸਪਰੇਅ ਕਰਨੀ ਹੈ। 170-75 ਲੀਟਰ ਲੱਗੇ ਹੀ ਲੱਗੇ, ਜੇ 200 ਲੱਗ ਜੇ ਤਾਂ ਜ਼ਿਆਦਾ ਵਧੀਆ। 200 ਲੀਟਰ ਨਾਲ ਤਾਂ ਰਿਜ਼ਲਟ ਆਉਣਾ ਹੀ ਆਉਣਾ। ਸਾਡੇ ਵੀ ਪਿਛਲੇ ਸਾਲ ਗੁੱਲੀ ਡੰਡਾ ਅਸੀਂ ਲੇਟ ਹੋ ਗਏ ਸੀਗੇ, ਉੱਗਰਿਆ ਹੋਇਆ ਸੀਗਾ ਕੁਛ ਵਾਹਣ ਦੇ ਵਿੱਚ, ਅਸੀਂ ਡਰਮ ਨਾਲ ਟੌਪਿਕ ਕਰੀ ਸੀਗੀ। ਆਪਣੇ ਕੋਲੇ ਜਿਹੜਾ ਡਰਮ ਹੈ ਉਹ ਫੁਹਾਰਿਆਂ ਵਾਲਾ, ਫੁਹਾਰੇ ਥੱਲੇ ਨੂੰ ਹੈ, ਨੀਵਾਂ ਕਰਕੇ 200 ਲੀਟਰ ਪਾਣੀ ਕਿੱਲੇ ਦਾ ਲਾ ਕੇ ਸਪਰੇਅ ਕਰੀ ਸੀ ਤੇ ਟੌਪਿਕ ਨੇ ਵੀ ਗੁੱਲੀ ਡੰਡਾ ਮਾਰਤਾ ਸੀ। ਪਰ ਗੱਲ ਉੱਥੇ ਹੀ ਹੈ ਵੀ ਗੁੱਲੀ ਡੰਡਾ ਛੋਟਾ ਸੀ, ਵੱਡਾ ਨਹੀਂ ਆਪਾਂ ਹੋਣ ਦੇਣਾ। ਜਦੋਂ ਵੱਡਾ ਹੋ ਗਿਆ ਇਹਨੇ ਨਹੀਂ ਮਰਨਾ। ਤੇ ਜੇ ਜ਼ਿਆਦਾ ਗੁੱਲੀ ਡੰਡਾ ਹੋ ਗਿਆ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਣਕ ਦੇ ਝਾੜ ਤੇ ਬਹੁਤ ਮਾਰ ਪਾਉਂਦਾ ਇਹ। ਜੇ ਕਣਕ ਤੁਹਾਡੀ 50 ਮਣ ਨਿਕਲਣ ਵਾਲੀ ਹੈ, ਜੇ ਜ਼ਿਆਦਾ ਹੋ ਗਿਆ ਗੁੱਲੀ ਡੰਡਾ ਸਿਰ ਦੇ ਵਾਲਾਂ ਵਾਂਗੂ, ਤੁਹਾਡੀ ਕਣਕ 30 ਮਣ ਤੇ ਰਹਿ ਜੂਗੀ, ਇੰਨਾ ਝਾੜ ਆ ਦਿੰਦਾ ਇਹ।
ਸੋ ਇੰਨੀ ਕੁ ਜਾਣਕਾਰੀ ਸੀ ਬਾਈ ਸਪਰੇਅ ਬਾਰੇ ਵੀ ਸਪਰੇਅ ਆਪਾਂ ਜਿਹੜੀ ਵੀ ਗੁੱਲੀ ਡੰਡੇ ਵਾਲੀ ਕਰਨੀ ਆ, ਗੁੱਲੀ ਡੰਡਾ ਵੱਡਾ ਨਹੀਂ ਹੋਣ ਦੇਣਾ। ਵਾਰੀ ਵਾਰੀ ਬੇਨਤੀ ਕਰਦਾ, ਵੱਡਾ ਗੁੱਲੀ ਡੰਡਾ ਨਹੀਂ ਹੋਣ ਦੇਣਾ। 200 ਲੀਟਰ ਤੋਂ ਘੱਟ ਪਾਣੀ ਨਹੀਂ ਗਾ ਲਾਉਣਾ। ਤੇ ਜਿਹੜੀ ਮਰਜ਼ੀ ਤਰੀਕੇ ਨਾਲ ਤੁਸੀਂ ਸਪਰੇਅ ਕਰਦੇ ਹੋ, ਚਾਹੇ ਮਿਕਸ ਕਰਕੇ ਕਰਦੇ ਹੋ, ਜਿਹੜੀ ਵੀ ਕਰਦੇ ਹੋ, ਤੁਹਾਡੀ ਕਣਕ ਦਾ ਵੀ ਨੁਕਸਾਨ ਨਹੀਂ ਹੋਣਾ ਜੇ 200 ਲੀਟਰ ਪਾਣੀ ਲਾਉਣੇ ਆ। ਇੰਨੀ ਕੁ ਬੇਨਤੀ ਸੀ। ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਜੀ।